PPTV ਦੇਖ ਰਹੇ ਸਾਰੇ ਦਰਸ਼ਕਾਂ ਨੂੰ ਜੀ ਆਇਆਂ ਨੂੰ, ਸਤਿ ਸ੍ਰੀ ਅਕਾਲ। ਅੱਜ ਸਾਰੀਆਂ ਅਖਬਾਰਾਂ, ਟੀਵੀ ਚੈਨਲ, ਸੋਸ਼ਲ ਮੀਡੀਆ ਸਾਬਕਾ ਮੰਤਰੀ ਤੇ ਅਕਾਲੀ ਲੀਡਰ ਬਿਕਰਮਜੀਤ ਸਿੰਘ ਮਜੀਠੀਆ ਦੀ ਗ੍ਰਿਫਤਾਰੀ ਨਾਲ ਭਰਿਆ ਪਿਆ ਹੈ। ਲੁਧਿਆਣੇ ਵਾਲੀ ਜਿਮਨੀ ਚੋਣ ਜਿੱਤਣ ਤੋਂ ਬਾਅਦ ਭਗਵੰਤ ਮਾਨ ਦੀ ਅਗਵਾਈ ਵਾਲੀ ਆਮ ਆਦਮੀ ਪਾਰਟੀ ਦੀ ਸਰਕਾਰ ਕਾਫੀ ਸਰਗਰਮ ਹੋ ਗਈ ਹੈ। ਚੋਣ ਜਿੱਤਣ ਦੇ ਢੋਲ ਢਮੱਕੇ ਵਿੱਚ ਹੀ ਅੱਜ ਤੜਕਸਾਰ ਪੰਜਾਬ ਵਿਜੀਲੈਂਸ ਵੱਲੋਂ ਸਾਬਕਾ ਮੰਤਰੀ ਤੇ ਅਕਾਲੀ ਲੀਡਰ ਬਿਕਰਮਜੀਤ ਸਿੰਘ ਮਜੀਠੀਆ ਦੇ ਅੰਮ੍ਰਿਤਸਰ ਸਥਿਤ ਘਰ ਤੇ ਛਾਪਾ ਮਾਰਿਆ। ਅੱਜ ਸਵੇਰੇ ਪੰਦਰਾਂ ਦੇ ਕਰੀਬ ਵਿਜੀਲੈਂਸ ਅਧਿਕਾਰੀ ਉਹਨਾਂ ਦੇ ਘਰ ਦਾਖਲ ਹੋਏ। ਸਾਰੀ ਕਾਰਵਾਈ ਦੌਰਾਨ ਮਜੀਠੀਆ ਤੇ ਵਿਜੀਲੈਂਸ ਅਧਿਕਾਰੀਆਂ ਵਿਚਾਲੇ ਕਾਫੀ ਬਹਿਸਬਾਜ਼ੀ ਵੀ ਹੋਈ। ਇਸ ਦੌਰਾਨ ਮਜੀਠੀਆ ਸਾਹਿਬ ਦੀ ਧਰਮ ਪਤਨੀ ਵੀ ਅਧਿਕਾਰੀਆਂ ਨਾਲ ਬਹਿਸ ਤੇ ਦੇਖੇ ਗਏ। ਕਾਫੀ ਮੁਸ਼ੱਕਤ ਅਤੇ ਬਹਿਸ ਤੋਂ ਬਾਅਦ ਵਿਜੀਲੈਂਸ ਅਧਿਕਾਰੀ ਬਿਕਰਮਜੀਤ ਸਿੰਘ ਮਜੀਠੀਆ ਨੂੰ ਲੈ ਕੇ ਮੋਹਾਲੀ ਵੱਲ ਨਿਕਲ ਗਏ। ਅਖਬਾਰੀ ਰਿਪੋਰਟਾਂ ਮੁਤਾਬਕ ਮਜੀਠੀਆ ਦੇ ਘਰੋਂ ਉਨੱਤੀ ਮੋਬਾਈਲ, ਦੋ ਲੈਪਟਾਪ, ਅੱਠ ਡਾਇਰੀਆਂ ਤੇ ਹੋਰ ਦਸਤਾਵੇਜ਼ ਜ਼ਬਤ ਕੀਤੇ ਗਏ। ਕੈਬਨਿਟ ਮੰਤਰੀ ਅਤੇ ਪ੍ਰਧਾਨ ਆਮ ਆਦਮੀ ਪਾਰਟੀ ਅਮਨ ਅਰੋੜਾ ਨੇ ਪੰਜ ਸੌ ਚਾਲੀ ਕਰੋੜ ਦੀ ਰਾਸ਼ੀ ਦਾ ਜ਼ਿਕਰ ਕੀਤਾ ਹੈ। ਉਹਨਾਂ ਅਨੁਸਾਰ ਦੋ ਹਜ਼ਾਰ ਸੱਤ ਤੋਂ ਨੌਂ ਵਿਚਾਲੇ ਇੱਕ ਸੌ ਸੱਤ ਕਰੋੜ ਦੇ ਲੈਣ ਦੇਣ ਹੋਏ। ਬੇਨਾਮੀ ਕੰਪਨੀਆਂ ਬਣਾ ਕੇ ਇੱਕ ਸੌ ਅਠਤਾਲੀ ਕਰੋੜ ਰੁਪਏ ਜਮ੍ਹਾਂ ਕਰਾਏ ਗਏ। ਇੱਕ ਸੌ ਚੁਰਾਨਵੇਂ ਕਰੋੜ ਦੀ ਜਾਇਦਾਦ ਖਰੀਦੀ ਗਈ, ਜਿਸ ਦਾ ਕੋਈ ਵੀ ਸੋਰਸ ਨਹੀਂ ਦੱਸਿਆ ਗਿਆ। ਸਾਰੇ ਕੁਝ ਮਿਲਾ ਕੇ ਪੰਜ ਸੌ ਚਾਲੀ ਕਰੋੜ ਦੇ ਕਰੀਬ ਬਣਦਾ ਹੈ। ਕਾਫੀ ਲੰਮੇ ਸਮੇਂ ਤੋਂ ਮਜੀਠੀਆ ਉੱਪਰ ਡਰੱਗ ਤਸਕਰੀ ਦੇ ਦੋਸ਼ ਲੱਗ ਰਹੇ ਨੇ। ਇਹ ਦੋਸ਼ ਡਰੱਗ ਤਸਕਰੀ ਵਿੱਚ ਲੰਮਾ ਸਮਾਂ ਜੇਲ੍ਹ ਕੱਟ ਚੁੱਕੇ ਜਗਦੀਸ਼ ਭੋਲੇ ਨੇ ਮੋਹਾਲੀ ਦੀ ਅਦਾਲਤ ਵਿੱਚ ਪੇਸ਼ੀ ਦੌਰਾਨ ਲਾਏ ਸੀ। ਇਨ੍ਹਾਂ ਨਸ਼ੇ ਦੋਸ਼ਾਂ ਕਾਰਨ ਮਜੀਠੀਆ ਪਹਿਲਾਂ ਵੀ ਜੇਲ੍ਹ ਜਾ ਆਇਆ ਹੈ। ਈਡੀ ਵੱਲੋਂ ਵੀ ਮਜੀਠੀਆ ਦੀ ਜਾਂਚ ਕੀਤੀ ਗਈ। ਈਡੀ ਅਧਿਕਾਰੀ ਨਿਰੰਜਨ ਸਿੰਘ ਤਾਂ ਸਭ ਨੂੰ ਯਾਦ ਹੀ ਹੋਵੇਗਾ। ਜਾਂਚ ਦੌਰਾਨ ਕਿਸ ਤਰ੍ਹਾਂ ਉਹਨਾਂ ਦੀ ਬਦਲੀ ਕੀਤੀ ਗਈ ਅਤੇ ਕਿਸ ਤਰ੍ਹਾਂ ਬਾਅਦ ਵਿੱਚ ਉਹਨਾਂ ਤੋਂ ਇਹ ਕੇਸ ਵਾਪਸ ਲੈ ਲਿਆ ਗਿਆ, ਉਸ ਦੀਆਂ ਰਿਪੋਰਟਾਂ ਅੱਜ ਵੀ ਅਦਾਲਤਾਂ ਦੀ ਧੂੜ ਫੱਕ ਰਹੀਆਂ ਨੇ। ਮਜੀਠੀਆ ਨੇ ਆਪਣੇ ਤੇ ਲੱਗੇ ਦੋਸ਼ਾਂ ਦੀ ਲੰਮੀ ਲੜਾਈ ਲੜੀ। ਆਪ ਸਭ ਨੂੰ ਯਾਦ ਹੋਣਾ ਕਿ ਚੋਣਾਂ ਦੌਰਾਨ ਦਿੱਲੀ ਦੇ ਸਾਬਕਾ ਮੁੱਖ ਮੰਤਰੀ ਅਤੇ ਆਪ ਦੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਨੇ ਸਟੇਜ ਤੋਂ ਨਸ਼ਾ ਤਸਕਰੀ ਦੇ ਸਬੰਧ ਵਿੱਚ ਮਜੀਠੀਆ ਦਾ ਨਾਮ ਲਿਆ ਸੀ। ਬਾਅਦ ਵਿੱਚ ਮਜੀਠੀਆ ਨੇ ਅਦਾਲਤ ਵਿੱਚ ਮਾਣਹਾਨੀ ਦਾ ਕੇਸ ਕੀਤਾ, ਜਿਸ ਵਿੱਚ ਬਾਅਦ ਵਿੱਚ ਅਰਵਿੰਦ ਕੇਜਰੀਵਾਲ ਨੇ ਮਾਫੀ ਮੰਗ ਲਈ ਤੇ ਮਜੀਠੀਆ ਸਾਹਿਬ ਨੇ ਕੇਸ ਵਾਪਸ ਲੈ ਲਿਆ। ਜਦ ਕਿ ਪਾਰਟੀ ਦੇ ਸੀਨੀਅਰ ਆਗੂ ਅਤੇ ਰਾਜ ਸਭਾ ਮੈਂਬਰ ਸੰਜੇ ਸਿੰਘ ਅਜੇ ਵੀ ਇਹ ਕੇਸ ਲੜ ਰਹੇ ਨੇ। ਡਰੱਗ ਤਸਕਰੀ ਦੇ ਇਲਜ਼ਾਮ ਲੰਮੇ ਸਮੇਂ ਤੋਂ ਮਜੀਠੀਆ ਸਾਹਿਬ ਨਾਲ ਜੁੜ ਗਏ ਨੇ। ਅਖਬਾਰਾਂ ਵਿੱਚ ਕੈਨੇਡਾ ਨਾਲ ਸੰਬੰਧਿਤ ਕੁਝ ਸ਼ੱਕੀ ਵਿਅਕਤੀਆਂ ਦੀਆਂ ਤਸਵੀਰਾਂ ਵੀ ਛਾਇਆ ਹੁੰਦੀਆਂ ਰਹੀਆਂ ਨੇ। ਕਾਂਗਰਸ ਦੀ ਚੰਨੀ ਸਰਕਾਰ ਵੇਲੇ ਮਜੀਠੀਆ ਸਾਹਿਬ ਨੂੰ ਜੇਲ੍ਹ ਜਾਣਾ ਪਿਆ। ਅਦਾਲਤ ਦੇ ਹੁਕਮ ਅਨੁਸਾਰ ਇਲੈਕਸ਼ਨ ਲੜਨ ਲਈ ਮਜੀਠੀਆ ਸਾਹਿਬ ਨੂੰ ਜੇਲ੍ਹ ਤੋਂ ਬਾਹਰ ਕੱਢਿਆ ਗਿਆ। ਨਵਜੋਤ ਸਿੰਘ ਸਿੱਧੂ ਖਿਲਾਫ ਚੋਣ ਵਿੱਚ ਉਹ ਬੁਰੀ ਤਰ੍ਹਾਂ ਹਾਰੇ, ਜਿੱਤਿਆ ਭਾਵੇਂ ਨਵਜੋਤ ਸਿੱਧੂ ਵੀ ਨਹੀਂ, ਪਰ ਮਜੀਠੀਆ ਆਪਣੀ ਧਰਮ ਪਤਨੀ ਨੂੰ ਮਜੀਠਾ ਹਲਕੇ ਤੋਂ ਵਿਧਾਇਕ ਬਣਾਉਣ ਵਿੱਚ ਕਾਮਯਾਬ ਹੋ ਗਏ। ਅੱਜ ਪੰਜਾਬ ਵਿਧਾਨ ਸਭਾ ਵਿੱਚ ਉਹਨਾਂ ਦੀ ਪਤਨੀ ਸਮੇਤ ਇੱਕ ਸੌ ਸਤਾਰਾਂ ਵਿੱਚੋਂ ਤਿੰਨ ਵਿਧਾਇਕ ਅਕਾਲੀ ਪਾਰਟੀ ਨਾਲ ਸੰਬੰਧਿਤ ਨੇ। ਕੈਬਨਿਟ ਮੰਤਰੀ ਕੁਲਦੀਪ ਧਾਲੀਵਾਲ ਅਨੁਸਾਰ ਇਹ ਛਾਪਾ ਨਸ਼ਿਆਂ ਵਿਰੁੱਧ ਮਾਰਿਆ ਗਿਆ, ਪਰ ਐਫ ਆਈ ਆਰ ਵਿੱਚ ਇਸ ਦਾ ਕਿਤੇ ਜ਼ਿਕਰ ਨਹੀਂ ਆਉਂਦਾ। ਐਫ ਆਈ ਆਰ ਵਿੱਚ ਤਾਂ ਸੋਰਸ ਤੋਂ ਜ਼ਿਆਦਾ ਇਨਕਮ ਦਾ ਵੇਰਵਾ ਹੈ। ਆਪ ਦੇ ਲੀਡਰ ਬਲਤੇਜ ਪੰਨੂ ਨੇ ਮਜੀਠੀਆ ਦੀ ਗ੍ਰਿਫਤਾਰੀ ਦੀ ਪ੍ਰੋੜਤਾ ਕੀਤੀ ਹੈ। ਉਹਨਾਂ ਅਨੁਸਾਰ ਅੱਜ ਦੀ ਇਹ ਕਾਰਵਾਈ ਯੁੱਧ ਨਸ਼ਿਆਂ ਵਿਰੁੱਧ ਤਹਿਤ ਹੋਈ ਹੈ। ਉਹਨਾਂ ਨੇ ਡਰੱਗ ਕਾਰੋਬਾਰ ਨੂੰ ਕਬੱਡੀ ਦੇ ਨਾਲ ਵੀ ਜੋੜਿਆ ਹੈ। ਉਹਨਾਂ ਦੇ ਅਨੁਸਾਰ ਦੋ ਹਜ਼ਾਰ ਸੱਤ ਤੋਂ ਲੈ ਕੇ ਸਤਾਰਾਂ ਤੱਕ ਪੰਜਾਬ ਵਿੱਚ ਕਿੰਨੇ ਵਿਸ਼ਵ ਕਬੱਡੀ ਕੱਪ ਹੋਏ ਹਨ। ਇਹਨਾਂ ਕਬੱਡੀ ਕੱਪਾਂ ਦੀ ਆੜ ਹੇਠ ਨਸ਼ੇ ਦੀ ਤਸਕਰੀ ਕੀਤੀ ਗਈ, ਜੋ ਕਿ ਇੱਕ ਗੰਭੀਰ ਇਲਜ਼ਾਮ ਹੈ। ਬਿਕਰਮ ਮਜੀਠੀਆ ਬੇਬਾਕੀ ਨਾਲ ਆਪਣੇ ਵਿਚਾਰ ਸੋਸ਼ਲ ਮੀਡੀਆ ਤੇ ਰੱਖਦੇ ਨੇ। ਆਪ ਸਭ ਨੂੰ ਯਾਦ ਹੋਣਾ ਮਜੀਠੀਆ ਨੇ ਮੁੱਖ ਮੰਤਰੀ ਦੀ ਪਹਿਲੀ ਧੀ ਦੇ ਵਿਵਾਦ ਨੂੰ ਕਿਸ ਤਰ੍ਹਾਂ ਮੀਡੀਆ ਵਿੱਚ ਉਭਾਰਿਆ ਸੀ। ਉਸ ਤੋਂ ਬਾਅਦ ਮਜੀਠੀਆ ਨੇ ਕੋਈ ਮੌਕਾ ਸਰਕਾਰ ਜਾਂ ਭਗਵੰਤ ਮਾਨ ਨੂੰ ਘੇਰਨ ਦਾ ਹੱਥੋਂ ਨਹੀਂ ਜਾਣ ਦਿੱਤਾ। ਤਾਜ਼ਾ ਵਿਵਾਦ ਕੈਬਨਿਟ ਮੰਤਰੀ ਰਵਜੋਤ ਨਾਲ ਸੰਬੰਧਿਤ ਹੈ, ਜਿਸ ਨੂੰ ਮਜੀਠੀਆ ਨੇ ਖੂਬ ਉਭਾਰਿਆ, ਜਿਸ ਬਾਰੇ ਸਰਕਾਰ ਅਤੇ ਪਾਰਟੀ ਨੂੰ ਸਪਸ਼ਟੀਕਰਨ ਵੀ ਦੇਣਾ ਪਿਆ। ਮੁੱਖ ਮੰਤਰੀ ਦੀ ਸਿਹਤ ਬਾਰੇ ਵੀ ਮਜੀਠੀਆ ਆਪਣੇ ਵਿਚਾਰ ਕੋਈ ਨਾ ਕੋਈ ਟਵੀਟ ਕਰਕੇ ਦਿੰਦੇ ਰਹਿੰਦੇ ਹਨ, ਭਾਵੇਂ ਕਿ ਉਹਨਾਂ ਦਾ ਆਧਾਰ ਕੋਈ ਨਹੀਂ ਹੁੰਦਾ। ਹੁਣ ਸੋਚਣ ਵਾਲੀ ਗੱਲ ਇਹ ਹੈ ਕਿ ਇਸ ਸਭ ਕਾਸੇ ਤੋਂ ਮਜੀਠੀਆ ਨੂੰ ਫਾਇਦਾ ਹੋਣ ਜਾ ਰਿਹਾ ਹੈ ਜਾਂ ਨੁਕਸਾਨ। ਸਾਡੇ ਵਿਚਾਰ ਅਨੁਸਾਰ ਮਜੀਠੀਏ ਨੂੰ ਸਿਆਸੀ ਤੌਰ ਤੇ ਜ਼ਿਆਦਾ ਨੁਕਸਾਨ ਨਹੀਂ ਹੋਣਾ, ਸਗੋਂ ਫਾਇਦਾ ਹੀ ਹੋਵੇਗਾ, ਕਿਉਂਕਿ ਜੇਲ੍ਹ ਤਾਂ ਉਹ ਪਹਿਲਾਂ ਵੀ ਜਾ ਆਏ ਨੇ। ਇਸ ਦਾ ਇੱਕ ਕਾਰਨ ਇਹ ਵੀ ਹੈ ਕਿ ਸਾਡੀ ਯਾਦ ਸ਼ਕਤੀ ਥੋੜ੍ਹ ਚਿਰੀ ਹੈ, ਸਾਡਾ ਸੁਭਾਅ ਵੀ ਬਾਗੀ ਤਬੀਅਤ ਦਾ ਹੈ। ਦੂਸਰਾ, ਅਸੀਂ ਪੰਜਾਬੀ ਲੋਕ ਚੋਟੀ ਦੇ ਬੰਦੇ ਨਾਲ ਟਕਰਾਉਣ ਵਾਲੇ ਨੂੰ ਹੱਥੋਂ ਹੱਥੀ ਚੱਕਦੇ ਹਾਂ ਤੇ ਮਜੀਠੀਏ ਦੀ ਸਿੱਧੀ ਟੱਕਰ ਭਗਵੰਤ ਮਾਨ ਨਾਲ ਹੈ। ਮਜੀਠੀਏ ਨੇ ਭਗਵੰਤ ਮਾਨ ਨੂੰ ਚੈਲੰਜ ਮੁੱਛਾਂ ਨੂੰ ਤਾਅ ਦੇ ਕੇ ਕੀਤਾ, ਜਿਸ ਦਾ ਨਤੀਜਾ ਸਾਰੀ ਵਿਰੋਧੀ ਧਿਰ ਇਕੱਠੀ ਹੋ ਗਈ। ਸਾਰੀਆਂ ਪਾਰਟੀਆਂ, ਅਕਾਲੀ ਦਲ, ਕਾਂਗਰਸੀ, ਬੀਜੇਪੀ ਵਾਲੇ ਇਕੱਠੇ ਹੋ ਕੇ ਇਸ ਗ੍ਰਿਫਤਾਰੀ ਦਾ ਵਿਰੋਧ ਕਰ ਰਹੇ ਨੇ। ਫਾਇਦਾ ਜਾਂ ਨੁਕਸਾਨ ਤਾਂ ਆਉਣ ਵਾਲਾ ਸਮਾਂ ਦੱਸੇਗਾ, ਪਰ ਫਿਲਹਾਲ ਤਾਂ ਮਜੀਠੀਆ ਸਾਹਿਬ ਲਈ ਮੁਸੀਬਤ ਵਾਲਾ ਸਮਾਂ ਹੈ। ਦੇਖਣਾ ਇਹ ਹੈ ਕਿ ਵਿਜੀਲੈਂਸ ਵਾਲੇ ਇਸ ਕੇਸ ਨੂੰ ਕਿਸ ਮੁਕਾਮ ਤੱਕ ਲੈ ਕੇ ਜਾਂਦੇ ਨੇ ਤੇ ਆਉਣ ਵਾਲਾ ਸਮਾਂ ਇਸ ਤੇ ਨਿਰਭਰ ਕਰਦਾ ਹੈ। ਕਈ ਵਾਰ ਸਰਕਾਰਾਂ ਸਨਸਨੀ ਪੈਦਾ ਕਰਨ ਲਈ ਗ੍ਰਿਫਤਾਰੀਆਂ ਤਾਂ ਕਰ ਲੈਂਦੀ ਹੈ, ਪਰ ਬਾਅਦ ਵਿੱਚ ਸਮਾਂ ਪੈਣ ਨਾਲ ਜਾਂ ਸਰਕਾਰ ਬਦਲਣ ਨਾਲ ਸਭ ਕੁਝ ਬਦਲ ਜਾਂਦਾ ਹੈ। ਉਹੀ ਅਫਸਰ ਜੋ ਗ੍ਰਿਫਤਾਰ ਕਰਕੇ ਲੈ ਜਾਂਦੇ ਨੇ, ਬਾਅਦ ਵਿੱਚ ਜਾਂ ਤਾਂ ਚਲਾਨ ਪੇਸ਼ ਨਹੀਂ ਕਰਦੇ ਜਾਂ ਗਵਾਹੀਆਂ ਤੋਂ ਮੁੱਕਰ ਜਾਂਦੇ ਨੇ। ਕੈਬਨਿਟ ਮੰਤਰੀ ਕੁਲਦੀਪ ਧਾਲੀਵਾਲ ਅਨੁਸਾਰ ਇਹ ਛਾਪਾ ਨਸ਼ਿਆਂ ਵਿਰੁੱਧ ਮਾਰਿਆ ਗਿਆ, ਪਰ ਐਫ ਆਈ ਆਰ ਵਿੱਚ ਇਸ ਦਾ ਕਿਤੇ ਜ਼ਿਕਰ ਨਹੀਂ ਆਉਂਦਾ। ਐਫ ਆਈ ਆਰ ਵਿੱਚ ਵਿੱਚ ਤਾਂ ਸੋਰਸ ਤੋਂ ਜ਼ਿਆਦਾ ਇਨਕਮ ਦਾ ਵੇਰਵਾ ਹੈ।
ਆਪ ਦੇ ਲੀਡਰ ਬਲਤੇਜ ਪੰਨੂ ਨੇ ਮਜੀਠੀਆ ਦੀ ਗ੍ਰਿਫਤਾਰੀ ਦੀ ਪ੍ਰੋੜਤਾ ਕੀਤੀ ਹੈ। ਉਹਨਾਂ ਅਨੁਸਾਰ ਅੱਜ ਦੀ ਇਹ ਕਾਰਵਾਈ ਯੁੱਧ ਨਸ਼ਿਆਂ ਵਿਰੁੱਧ ਤਹਿਤ ਹੋਈ ਹੈ। ਉਹਨਾਂ ਨੇ ਡਰੱਗ ਕਾਰੋਬਾਰ ਨੂੰ ਕਬੱਡੀ ਦੇ ਨਾਲ ਵੀ ਜੋੜਿਆ ਹੈ। ਉਹਨਾਂ ਦੇ ਅਨੁਸਾਰ ਦੋ ਹਜ਼ਾਰ ਸੱਤ ਤੋਂ ਲੈ ਕੇ ਸਤਾਰਾਂ ਤੱਕ ਪੰਜਾਬ ਵਿੱਚ ਕਿੰਨੇ ਵਿਸ਼ਵ ਕਬੱਡੀ ਕੱਪ ਹੋਏ ਹਨ। ਇਹਨਾਂ ਕਬੱਡੀ ਕੱਪਾਂ ਦੀ ਆੜ ਹੇਠ ਨਸ਼ੇ ਦੀ ਤਸਕਰੀ ਕੀਤੀ ਗਈ, ਜੋ ਕਿ ਇੱਕ ਗੰਭੀਰ ਇਲਜ਼ਾਮ ਹੈ। ਬਿਕਰਮ ਮਜੀਠੀਆ ਬੇਬਾਕੀ ਨਾਲ ਆਪਣੇ ਵਿਚਾਰ ਸੋਸ਼ਲ ਮੀਡੀਆ ਤੇ ਰੱਖਦੇ ਨੇ। ਆਪ ਸਭ ਨੂੰ ਯਾਦ ਹੋਣਾ, ਮਜੀਠੀਆ ਨੇ ਮੁੱਖ ਮੰਤਰੀ ਦੀ ਪਹਿਲੀ ਧੀ ਦੇ ਵਿਵਾਦ ਨੂੰ ਕਿਸ ਤਰ੍ਹਾਂ ਮੀਡੀਆ ਵਿੱਚ ਉਭਾਰਿਆ ਸੀ। ਉਸ ਤੋਂ ਬਾਅਦ ਮਜੀਠੀਆ ਨੇ ਕੋਈ ਮੌਕਾ ਸਰਕਾਰ ਜਾਂ ਭਗਵੰਤ ਮਾਨ ਨੂੰ ਘੇਰਨ ਦਾ ਹੱਥੋਂ ਨਹੀਂ ਜਾਣ ਦਿੱਤਾ। ਤਾਜ਼ਾ ਵਿਵਾਦ ਕੈਬਨਿਟ ਮੰਤਰੀ ਰਵਜੋਤ ਨਾਲ ਸੰਬੰਧਿਤ ਹੈ, ਜਿਸ ਨੂੰ ਮਜੀਠੀਆ ਨੇ ਖੂਬ ਉਭਾਰਿਆ, ਜਿਸ ਬਾਰੇ ਸਰਕਾਰ ਅਤੇ ਪਾਰਟੀ ਨੂੰ ਸਪਸ਼ਟੀਕਰਨ ਵੀ ਦੇਣਾ ਪਿਆ। ਮੁੱਖ ਮੰਤਰੀ ਦੀ ਸਿਹਤ ਬਾਰੇ ਵੀ ਮਜੀਠੀਆ ਆਪਣੇ ਵਿਚਾਰ ਕੋਈ ਨਾ ਕੋਈ ਟਵੀਟ ਕਰਕੇ ਦਿੰਦੇ ਰਹਿੰਦੇ ਹਨ, ਭਾਵੇਂ ਕਿ ਉਹਨਾਂ ਦਾ ਆਧਾਰ ਕੋਈ ਨਹੀਂ ਹੁੰਦਾ। ਹੁਣ ਸੋਚਣ ਵਾਲੀ ਗੱਲ ਇਹ ਹੈ ਕਿ ਇਸ ਸਭ ਕਾਸੇ ਤੋਂ ਮਜੀਠੀਆ ਨੂੰ ਫਾਇਦਾ ਹੋਣ ਜਾ ਰਿਹਾ ਹੈ ਜਾਂ ਨੁਕਸਾਨ। ਸਾਡੇ ਵਿਚਾਰ ਅਨੁਸਾਰ ਮਜੀਠੀਆ ਨੂੰ ਸਿਆਸੀ ਤੌਰ ਤੇ ਜ਼ਿਆਦਾ ਨੁਕਸਾਨ ਨਹੀਂ ਹੋਣਾ, ਸਗੋਂ ਫਾਇਦਾ ਹੀ ਹੋਵੇਗਾ, ਕਿਉਂਕਿ ਜੇਲ੍ਹ ਤਾਂ ਉਹ ਪਹਿਲਾਂ ਵੀ ਜਾ ਆਏ ਨੇ। ਇਸ ਦਾ ਇੱਕ ਕਾਰਨ ਇਹ ਵੀ ਹੈ ਕਿ ਸਾਡੀ ਯਾਦ ਸ਼ਕਤੀ ਥੋੜ੍ਹ ਚਿਰੀ ਹੈ, ਸਾਡਾ ਸੁਭਾਅ ਵੀ ਬਾਗੀ ਤਬੀਅਤ ਦਾ ਹੈ। ਦੂਸਰਾ, ਅਸੀਂ ਪੰਜਾਬੀ ਲੋਕ ਚੋਟੀ ਦੇ ਬੰਦੇ ਨਾਲ ਟਕਰਾਉਣ ਵਾਲੇ ਨੂੰ ਹੱਥੋਂ ਹੱਥੀ ਚੱਕਦੇ ਹਾਂ ਤੇ ਮਜੀਠੀਏ ਦੀ ਸਿੱਧੀ ਟੱਕਰ ਭਗਵੰਤ ਮਾਨ ਨਾਲ ਹੈ। ਮਜੀਠੀਏ ਨੇ ਭਗਵੰਤ ਮਾਨ ਨੂੰ ਚੈਲੰਜ ਮੁੱਛਾਂ ਨੂੰ ਤਾਅ ਦੇ ਕੇ ਕੀਤਾ, ਜਿਸ ਦਾ ਨਤੀਜਾ ਸਾਰੀ ਵਿਰੋਧੀ ਧਿਰ ਇਕੱਠੀ ਹੋ ਗਈ। ਸਾਰੀਆਂ ਪਾਰਟੀਆਂ, ਅਕਾਲੀ ਦਲ, ਕਾਂਗਰਸੀ, ਬੀਜੇਪੀ ਵਾਲੇ ਇਕੱਠੇ ਹੋ ਕੇ ਇਸ ਗ੍ਰਿਫਤਾਰੀ ਦਾ ਵਿਰੋਧ ਕਰ ਰਹੇ ਨੇ। ਫਾਇਦਾ ਜਾਂ ਨੁਕਸਾਨ ਤਾਂ ਆਉਣ ਵਾਲਾ ਸਮਾਂ ਦੱਸੇਗਾ, ਪਰ ਫਿਲਹਾਲ ਤਾਂ ਮਜੀਠੀਆ ਸਾਹਿਬ ਲਈ ਮੁਸੀਬਤ ਵਾਲਾ ਸਮਾਂ ਹੈ। ਦੇਖਣਾ ਇਹ ਹੈ ਕਿ ਵਿਜੀਲੈਂਸ ਵਾਲੇ ਇਸ ਕੇਸ ਨੂੰ ਕਿਸ ਮੁਕਾਮ ਤੱਕ ਲੈ ਕੇ ਜਾਂਦੇ ਨੇ ਤੇ ਆਉਣ ਵਾਲਾ ਸਮਾਂ ਇਸ ਤੇ ਨਿਰਭਰ ਕਰਦਾ ਹੈ। ਕਈ ਵਾਰ ਸਰਕਾਰਾਂ ਸਨਸਨੀ ਪੈਦਾ ਕਰਨ ਲਈ ਗ੍ਰਿਫਤਾਰੀਆਂ ਤਾਂ ਕਰ ਲੈਂਦੀ ਹੈ, ਪਰ ਬਾਅਦ ਵਿੱਚ ਸਮਾਂ ਪੈਣ ਨਾਲ ਜਾਂ ਸਰਕਾਰ ਬਦਲਣ ਨਾਲ ਸਭ ਕੁਝ ਬਦਲ ਜਾਂਦਾ ਹੈ। ਉਹੀ ਅਫਸਰ ਜੋ ਗ੍ਰਿਫਤਾਰ ਕਰਕੇ ਲੈ ਜਾਂਦੇ ਨੇ, ਬਾਅਦ ਵਿੱਚ ਜਾਂ ਤਾਂ ਚਲਾਨ ਪੇਸ਼ ਨਹੀਂ ਕਰਦੇ ਜਾਂ ਗਵਾਹੀਆਂ ਤੋਂ ਮੁੱਕਰ ਜਾਂਦੇ ਨੇ। ਸਭ ਨੂੰ ਯਾਦ ਹੋਣਾ ਕਿ ਕੈਪਟਨ ਅਮਰਿੰਦਰ ਸਿੰਘ ਨੇ ਪ੍ਰਕਾਸ਼ ਸਿੰਘ ਬਾਦਲ ਅਤੇ ਸੁਖਬੀਰ ਸਿੰਘ ਬਾਦਲ ਨੂੰ ਗ੍ਰਿਫਤਾਰ ਕਰਕੇ ਜੇਲ੍ਹ ਭੇਜਿਆ ਸੀ। ਬਾਅਦ ਵਿੱਚ ਉਸ ਕੇਸ ਦਾ ਕੀ ਅੰਜਾਮ ਹੋਇਆ, ਸਾਡੇ ਸਭ ਦੇ ਸਾਹਮਣੇ ਹੈ। ਉਸੇ ਜੇਲ੍ਹ ਨੇ ਬਾਦਲ ਪਰਿਵਾਰ ਅਤੇ ਅਕਾਲੀ ਦਲ ਨੂੰ ਹੀਰੋ ਬਣਾਇਆ, ਜਿਸ ਦੇ ਨਤੀਜੇ ਵਜੋਂ ਦੋ ਹਜ਼ਾਰ ਸੱਤ ਤੋਂ ਲੈ ਕੇ ਸਤਾਰਾਂ ਤੱਕ ਅਕਾਲੀ ਦਲ ਨੇ ਰਾਜ ਕੀਤਾ ਅਤੇ ਆਪਣੀ ਮਨਮਾਨੀ ਕੀਤੀ। ਮਜੀਠੀਆ ਸਾਹਿਬ ਨੇ ਵੀ ਉਸ ਸਮੇਂ ਵਿੱਚ ਚੰਮ ਦੀਆਂ ਚਲਾਈਆਂ, ਜੋ ਅੱਜ ਉਹ ਭੁਗਤ ਰਹੇ ਨੇ। ਆਉਣ ਵਾਲੇ ਸਮੇਂ ਵਿੱਚ ਊਠ ਕਿਸ ਕਰਵਟ ਬੈਠਦਾ ਹੈ, ਇਸ ਦਾ ਇੰਤਜ਼ਾਰ ਰਹੇਗਾ। ਸਾਡੀ ਇਹ ਵਿਚਾਰ ਚਰਚਾ ਕਿਸ ਤਰ੍ਹਾਂ ਦੀ ਲੱਗੀ, ਆਪਣੇ ਸੁਝਾਅ ਦੇਣੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ, ਲਾਈਕ ਸ਼ੇਅਰ ਕਰਨਾ। ਇੱਕ ਹੋਰ ਨਵੀਂ ਵੀਡੀਓ ਨਾਲ ਫਿਰ ਹਾਜ਼ਰ ਹੋਵਾਂਗੇ। ਧੰਨਵਾਦ।